ਵੀ ਓਨਾ ਚਿਰ ਤੱਕ ਇਹ ਵੀ ਨਹੀਂ ਉੱਠਣੀ। ਔਰ ਉਸ ਤੋਂ ਬਾਅਦ ਸੰਨ 2020 ਦੇ ਵਿੱਚ ਤਿੰਨ ਕਾਲੇ ਕਾਨੂੰਨ ਆਏ, ਔਰ ਜਿਹਦੇ 'ਚ ਲੰਬੀ ਸੇਵਾ ਚੱਲੀ ਇਹਨਾਂ ਨਗਰਾਂ ਦੀ ਵੱਡੇ ਪੱਧਰ ਤੇ, ਜਿਹਦੇ ਵਿੱਚ ਮਜ਼ਦੂਰ ਭਾਈਚਾਰਾ ਵੀ ਗੁਲਾਮ ਹੋ ਚੁੱਕਾ ਸੀ। ਉਹਦੇ ਨਾਲ ਦੀ ਨਾਲ ਦੁਕਾਨਦਾਰ ਖਤਮ ਹੋ ਚੁੱਕਾ ਸੀਗਾ, ਛੋਟਾ ਵਪਾਰੀ, ਮੰਡੀਕਰਨ ਖਤਮ ਹੋ ਚੁੱਕਾ ਸੀਗਾ, ਕਿਸਾਨ ਖਤਮ ਹੋ ਚੁੱਕਾ ਸੀਗਾ। ਔਰ ਉਹ ਕਾਨੂੰਨ ਕਿਹੜੇ ਸੀ? ਜਿਸ ਸਮੇਂ ਗੁਰੂ ਪਾਤਸ਼ਾਹ ਨੇ, ਦਸਵੇਂ ਪਾਤਸ਼ਾਹ ਨੇ ਇੱਕ ਜ਼ਾਲਮਾਂ ਨੂੰ ਸੋਧਣ ਵਾਸਤੇ, ਉਹਨਾਂ ਦਾ ਨਾਸ ਕਰਨ ਵਾਸਤੇ ਔਰ ਮਜ਼ਲੂਮਾਂ ਦੀ ਰਾਖੀ ਕਰਨ ਵਾਸਤੇ ਉਹਨਾਂ ਨੂੰ ਗੁਰੂ ਨਾਨਕ ਦਾ ਬੂਟਾ ਹਰਿਆ ਭਰਿਆ ਕਰਨ ਵਾਸਤੇ ਖਾਲਸਾ ਤਿਆਰ ਕਰਨਾ ਪਿਆ। ਔਰ ਉਸ ਸਮੇਂ ਖਾਲਸਾ ਤਿਆਰ ਕਰਨ ਵਾਸਤੇ ਲੱਖਾਂ ਹੀ ਜਰਨੈਲ ਸ਼ਹੀਦ ਕਰਾਏ, ਸਾਰਾ ਪਰਿਵਾਰ ਸ਼ਹੀਦ ਕਰਾਇਆ, ਛੋਟੇ ਛੋਟੇ ਬੱਚੇ ਸ਼ਹੀਦ ਕਰਾਏ। ਪਰ ਜਿਹੜੇ ਅਧੂਰੇ ਕੰਮ ਰਹਿੰਦੇ ਸੀ, ਪੰਜਾਬ ਦੇ ਸਿਸਟਮ ਦੀ ਗੱਲ ਜਾਂ ਹੋਰ ਦੇਸ਼ ਦੇ ਸਿਸਟਮ ਦੀ ਗੱਲ, ਤੇ ਨੰਦੇੜ ਦੀ ਧਰਤੀ ਤੇ ਜਾ ਕੇ ਬਾਬੇ ਬੰਦਾ ਸਿੰਘ ਬਹਾਦਰ ਨੂੰ ਜ਼ਿੰਮੇਵਾਰੀ ਸੌਂਪ ਕੇ ਪੰਜਾਬ ਦੀ ਧਰਤੀ ਨੂੰ ਤੋਰਿਆ। ਔਰ ਜਦੋਂ ਸਰਹੰਦ ਫਤਿਹ ਕੀਤੀ, ਸਰਹੰਦ ਫਤਿਹ ਤੋਂ ਬਾਅਦ ਫਿਰ ਪੁੱਛਿਆ ਗਿਆ ਕਿ ਪੰਜਾਬ ਦਾ ਸਿਸਟਮ, ਇੱਥੋਂ ਦਾ ਸਿਸਟਮ ਕਿਵੇਂ ਚੱਲਦਾ। ਉਸ ਸਮੇਂ ਵੀ ਆਪਣੇ ਤੋਂ ਜ਼ਮੀਨਾਂ ਸਾਮਰਾਜਾਂ ਨੇ, ਚੌਧਰੀਆਂ ਨੇ, ਅਰਾਈਆਂ ਨੇ, ਰਜਵਾੜਿਆਂ ਨੇ, ਉਹ ਗੇੜ ਕੇ ਮਾੜੀ ਚੰਗੀ ਫਸਲ ਤਿਆਰ ਕਰਨੀ, ਉਹਨਾਂ ਡੱਲੇ ਲੱਦ ਕੇ ਘਰਾਂ 'ਚ ਲੈ ਜਾਣਾ, ਜੀ ਕਰਨਾ ਮਣ ਕਣਕ ਦੇ ਦੇਣੀ, ਨਹੀਂ ਤਾਂ ਨਹੀਂ। ਪਰ ਉਹ ਜਦੋਂ ਸਾਰਾ ਹਾਲ ਸੁਣਿਆ ਤੇ ਬਾਬੇ ਬੰਦਾ ਸਿੰਘ ਬਹਾਦਰ ਨੇ ਭਾਈ ਬਾਜ ਸਿੰਘ ਨੂੰ, ਪੱਟੀ ਦੇ ਰਹਿਣ ਵਾਲੇ ਨੂੰ, ਗਵਰਨਰ ਥਾਪਿਆ। ਔਰ ਮਾਲੂਮ ਹੈ ਕਿ ਇਹਦਾ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਜੁੜ ਬੈਠੇ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਬਾਬਾ ਵੀਰ ਸਿੰਘ ਜੀ ਦੇ ਅਸਥਾਨਾਂ ਤੇ ਅੱਜ ਆਪਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਅਮਰ ਸਿੰਘ ਜੀ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬਾਬਾ ਜੀ ਨੇ ਪਰਿਵਾਰ ਬਾਰੇ ਦੱਸਿਆ।
ਬਹੁਤ ਵਧੀਆ ਪਰਿਵਾਰ ਆ, ਜਿੱਥੇ ਇਹਨਾਂ ਨੇ ਆਪਦੀ ਨੇਕ ਕਮਾਈ ਕੀਤੀ, ਬਾਬਾ ਜੀ ਨੇ ਦੱਸਿਆ ਗੁਰੂ ਘਰ ਦੀ ਬਹੁਤ ਵੱਡੀ ਸੇਵਾ ਕੀਤੀ। ਉੱਥੇ ਬਾਬੇ ਨਾਨਕ ਜੀ ਦੇ ਉਪਦੇਸ਼ ਨੂੰ ਸਾਨੂੰ ਉਪਦੇਸ਼ ਦਿੱਤਾ, ਉੱਥੇ ਸਾਨੂੰ ਆਪਦੀ ਫਸਲ ਤੇ ਨਸਲ ਨੂੰ ਸੰਭਾਲਣ ਦਾ ਵੀ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤਾ। ਇਹਨਾਂ ਉਪਦੇਸ਼ਾਂ ਤੇ ਚੱਲਦੇ ਹੋਏ ਭਾਈ ਅਮਰ ਸਿੰਘ ਜੀ ਸਾਨੂੰ ਜਿਹੜਾ ਸਦੀਵੀ ਵਿਛੋੜਾ ਦੇ ਗਏ ਆ, ਉਹਨਾਂ ਦੇ ਭਰਾਤਾ ਭਾਈ ਜਰਨੈਲ ਸਿੰਘ ਜੀ, ਉਹ ਵੀ ਸਾਡੇ ਲੰਬੇ ਸਮੇਂ ਤੋਂ ਜਿਹੜੇ ਦਿੱਲੀ ਮੋਰਚੇ ਲੱਗੇ, ਜਿੱਥੇ ਪਰਿਵਾਰ ਨੂੰ, ਨਗਰ ਨੂੰ ਭਾਈ ਅਮਰ ਸਿੰਘ ਦਾ ਘਾਟਾ ਪਿਆ, ਉੱਥੇ ਜਥੇਬੰਦੀ ਨੂੰ ਵੀ ਜਦੋਂ ਇਹੋ ਜਿਹਾ ਸੱਜਣ ਜਿਹੜਾ ਜਥੇਬੰਦੀ ਦਾ ਮੋਢੀ ਤੁਰ ਜਾਂਦਾ, ਜਥੇਬੰਦੀ ਨੂੰ ਬੜਾ ਘਾਟਾ ਪੈਂਦਾ। ਮੈਂ ਭਰਾਓ ਤੁਹਾਨੂੰ ਇੱਕ ਦੋ ਬੇਨਤੀਆਂ ਕਰਨੀਆਂ ਚਾਹੁੰਦਾ ਕਿ ਸਰਕਾਰ ਕੋਈ ਵੀ ਆ ਜਾਏ ਤੇ ਆਪਣੇ ਆਉਣ ਵਾਲਾ ਜਿਹੜਾ ਭਵਿੱਖ ਆ, ਉਹਨੂੰ ਆਪਾਂ ਬਚਾਈਏ। ਸਾਡੇ ਗੁਰੂਆਂ ਦਾ ਉਪਦੇਸ਼ ਸੀ ਉੱਤਮ ਖੇਤੀ, ਮੱਧਮ ਵਪਾਰ ਤੇ ਨਿਖੇਧ ਚਾਕਰੀ। ਪਰ ਇਹਨਾਂ ਬੇਈਮਾਨ ਸਰਕਾਰਾਂ ਨੇ ਸਾਡੀ ਜਿਹੜੀ ਇਹ ਖੇਤੀ ਆ, ਉਹਨੂੰ ਨਿਖੇਧ ਕਰ ਦਿੱਤਾ, ਚਾਕਰੀ ਨੂੰ ਉੱਤੇ ਲੈ ਗਏ ਤੇ ਵਪਾਰ ਨੂੰ ਜਿਹੜਾ ਉਹ ਮੱਧਮ ਲੈ ਲਿਆ। ਇਸ ਕਰਕੇ ਆਪਾਂ ਤਕੜੇ ਹੋ ਕੇ ਆਓ, ਹੰਭਲਾ ਮਾਰਨ ਦੀ ਜ਼ਰੂਰਤ ਆ। ਆਪਾਂ ਇਹ ਨਾ ਵੇਖੀਏ ਵੀ ਇਹ ਅਕਾਲੀ ਆ, ਇਹ ਕਾਂਗਰਸੀ ਆ, ਇਹ ਆਪ ਆ, ਆਪਾਂ ਸਾਰੇ ਵੇਖਦੇ ਆ। ਆਪਣਾ ਕੋਈ ਭਲਾ ਨਹੀਂ ਕਰਦਾ।